Punjab Congress ਵਿੱਚ ਹੋਏਗਾ ਵੱਡਾ ਫੇਰਬਦਲ। ਜਨਵਰੀ ਦੇ ਪਹਿਲੇ ਹਫ਼ਤੇ ਪੰਜਾਬ Congress ਦੇ ਵਿੱਚ ਸੀਐਮ ਚਿਹਰੇ ਦਾ ਹੋ ਜਾਵੇਗਾ ਐਲਾਨ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਹਾਈ ਕਮਾਂਡ ਦੇ ਵੱਲੋਂ ਅਗਲਾ ਸੀਐਮ ਚਿਹਰਾ ਐਲਾਨਣ ਲਈ ਕਰ ਲਈ ਗਈ ਤਿਆਰੀ। ਜੋ ਸੀਐਮ ਦਾ ਚਿਹਰਾ ਹੋਣਗੇ ਚਰਨਜੀਤ ਸਿੰਘ ਚੰਨੀ, 2027 ਦੇ ਵਿੱਚ ਉਹਨਾਂ ਦੇ ਚਿਹਰੇ ਤੇ ਲੜੀਆਂ ਜਾਣਗੀਆਂ ਚੋਣਾਂ, ਜੋ ਕੁਝ ਸੂਤਰਾਂ ਤੋਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। Congress ਪੰਜਾਬ ਦੇ ਵਿੱਚ 2027 ਦੀਆਂ ਚੋਣਾਂ ਨੂੰ ਲੈ ਕੇ ਪੂਰੀ ਤਿਆਰੀ ਕਰ ਰਹੀ ਹੈ। ਜੋ Congress ਦੇ ਵਿੱਚ ਆਪਸੀ ਖਿੱਚੋਤਾਣ ਵਧੀ ਹੋਈ ਸੀ, ਬਿਆਨਬਾਜ਼ੀ ਵਧੀ ਹੋਈ ਸੀ, ਉਹ ਪਿਛਲੇ 2 ਹਫ਼ਤਿਆਂ ਤੋਂ ਬਿਲਕੁਲ ਬੰਦ ਹੋ ਚੁੱਕੀ ਹੈ। Congress ਦੇ ਹਾਈ ਕਮਾਨ ਜੋ ਪੰਜਾਬ ਦੇ ਇੰਚਾਰਜ ਨੇ ਭੂਪੇਸ਼ ਬਘੇਲ, ਉਹਨਾਂ ਨੇ ਸਾਰੇ ਹੀ ਲੀਡਰਾਂ ਨੂੰ ਇੱਕ ਤਾੜਨਾ ਕੀਤੀ ਸੀ ਕਿ ਕੋਈ ਵੀ ਮੀਡੀਆ ਵਿੱਚ ਆ ਕੇ ਬਿਆਨਬਾਜ਼ੀ ਆਪਣੇ ਖਿਲਾਫ ਇੱਕ ਦੂਜੀ ਦੇ ਨਾ ਕਰੇ। ਜਿਸ ਤਰ੍ਹਾਂ ਸਿੱਧੂ ਪਰਿਵਾਰ ਦੇ ਵੱਲੋਂ Congress ਦੇ ਵਿੱਚ ਬਿਆਨਬਾਜ਼ੀ ਹੋਈ ਸੀ, ਉਸ ਤੋਂ ਬਾਅਦ Congress ਨੂੰ ਚੁੱਪ ਕਰਨ ਵਾਸਤੇ ਕਹਿ ਦਿੱਤਾ ਗਿਆ ਸੀ ਤੇ Congress ਦੀ ਸਾਰੀ ਲੀਡਰਸ਼ਿਪ ਬਿਲਕੁਲ ਸ਼ਾਂਤ ਹੋ ਕੇ, ਚੁੱਪ ਹੋ ਕੇ ਬੈਠ ਗਈ। ਜੋ ਹੁਣ ਹਾਈ ਕਮਾਂਡ ਦੇ ਵੱਲੋਂ 2026, ਜਿਹੜਾ ਕਿ ਜਨਵਰੀ ਦੇ ਪਹਿਲੇ ਹਫ਼ਤੇ ਬਦਲਾਅ ਕੀਤਾ ਜਾਵੇਗਾ Congress ਦਾ ਪ੍ਰਧਾਨ ਤੇ Congress ਦਾ ਸੀਐਮ ਚਿਹਰਾ, ਜੋ ਕਿ ਸੀਐਮ ਚਿਹਰੇ ਦਾ ਐਲਾਨ Congress ਬਹੁਤ ਜਲਦੀ ਕਰਨ ਜਾ ਰਹੀ ਹੈ। ਚਰਨਜੀਤ ਸਿੰਘ ਚੰਨੀ ਨੂੰ ਅਗਲਾ ਸੀਐਮ ਦੁਬਾਰਾ ਬਣਾਉਣ ਵਾਸਤੇ Congress ਦੇ ਵੱਲੋਂ ਜੋ ਤਿਆਰੀਆਂ ਕਰ ਲਈਆਂ ਗਈਆਂ ਨੇ, ਚਰਨਜੀਤ ਸਿੰਘ ਚੰਨੀ ਦੇ ਚਿਹਰੇ ਤੇ ਹੀ ਚੋਣਾਂ ਲੜੀਆਂ ਜਾਣਗੀਆਂ 2027 ਦੀਆਂ। ਜਿਸ ਤੋਂ ਪਹਿਲਾਂ ਕਿ ਬਹੁਤ ਸਾਰੇ ਲੀਡਰ ਹਾਈ ਕਮਾਂਡ ਤੇ ਦਬਾਅ ਬਣਾ ਰਹੇ ਸੀ ਕਿ ਉਹਨਾਂ ਨੂੰ ਸੀਐਮ ਚਿਹਰਾ ਐਲਾਨਿਆ ਜਾਵੇ, ਜਿਸ ਵਿੱਚ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਗਟ ਸਿੰਘ, ਰਾਣਾ ਗੁਰਜੀਤ ਸਿੰਘ ਜਾਂ ਹੋਰ ਵੀ ਕੋਈ ਹਿੰਦੂ ਚਿਹਰੇ ਸੀ, ਉਹ ਵੀ ਆਪਣੇ ਆਪ ਨੂੰ ਹਾਈ ਕਮਾਂਡ ਦੇ ਕੋਲ ਸੀਐਮ ਦੇ ਚਿਹਰੇ ਲਈ ਪੇਸ਼ਕਸ਼ ਕਰ ਚੁੱਕੇ ਸੀ। ਪਰ ਕਿਤੇ ਨਾ ਕਿਤੇ ਹਾਈ ਕਮਾਂਡ ਨੇ ਪੰਜਾਬ ਦੇ ਵਿੱਚ ਚੰਨੀ ਦਾ ਉਹ ਰੁਤਬਾ, ਚੰਨੀ ਦਾ ਉਹ ਪਿਆਰ ਤੇ ਚੰਨੀ ਦੀ ਉਹ ਸਹਿਣਸ਼ੀਲਤਾ ਨੂੰ ਲੈ ਕੇ ਹੀ ਪੰਜਾਬ ਦੇ ਵਿੱਚ ਫਿਰ ਅਗਲੀਆਂ ਚੋਣਾਂ ਚੰਨੀ ਨੂੰ ਹੀ ਚਿਹਰਾ ਬਣਾਉਣ ਵਾਸਤੇ ਤਿਆਰੀ ਕੀਤੀ ਗਈ ਹੈ, ਕਿਉਂਕਿ ਇੱਕ ਦਲਿਤ ਆਗੂ ਔਰ ਇੱਕ ਬਹੁਤ ਹੀ ਨੀਵੇਂ ਪੱਧਰ ਤੋਂ ਉੱਠਿਆ ਹੋਇਆ ਉਹ ਲੀਡਰ ਹੈ। ਜਦੋਂ ਕਿ 2022 ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਸੀਐਮ ਦੇ ਤੌਰ ਤੇ ਐਲਾਨਿਆ ਗਿਆ ਸੀ, ਉਸ ਸਮੇਂ ਪੰਜਾਬ ਦੇ ਵਿੱਚ Congress ਦਾ ਜਿਹੜਾ ਸਾਰਾ ਹਸ਼ਰ ਸੀ ਉਹ ਕੈਪਟਨ ਅਮਰਿੰਦਰ ਸਿੰਘ ਖਤਮ ਕਰ ਚੁੱਕਿਆ ਸੀ, ਜਿਸ ਕਾਰਨ 2022 ਵਿੱਚ Congress ਨੂੰ ਇਹ ਨੁਕਸਾਨ ਹੋਇਆ। ਪਰ ਹੁਣ ਚਰਨਜੀਤ ਸਿੰਘ ਚੰਨੀ ਜਿਹੜੇ Lok ਸਭਾ ਸੰਸਦ ਮੈਂਬਰ ਨੇ ਜਲੰਧਰ ਤੋਂ, ਸਭ ਤੋਂ ਵੱਡੀ ਜਿੱਤ ਉਹਨਾਂ ਨੇ ਦਰਜ ਕੀਤੀ ਸੀ ਜਦੋਂ ਉਹਨਾਂ ਨੂੰ ਉੱਥੋਂ ਉਮੀਦਵਾਰ ਬਣਾਇਆ ਗਿਆ ਸੀ। ਸੋ ਬਹੁਤ ਸਾਰੇ ਜਿਹੜੇ ਸੂਤਰ ਨੇ Congress ਦੇ ਵਿੱਚ ਬੈਠੇ ਹੋਏ, ਉਹਨਾਂ ਦੇ ਵੱਲੋਂ ਵੀ ਇਹ ਜਾਣਕਾਰੀ ਆਈ ਕਿ ਚਰਨਜੀਤ ਸਿੰਘ ਚੰਨੀ ਨੂੰ ਹੀ ਅਗਲਾ ਸੀਐਮ ਚਿਹਰਾ ਜੇਕਰ Congress ਐਲਾਨਦੀ ਹੈ ਤਾਂ Congress 2027 ਵਿੱਚ ਪੂਰਨ ਬਹੁਮਤ ਨਾਲ ਸਰਕਾਰ ਬਣਾਉਂਦੀ ਹੈ। ਸੋ ਰਾਜਾ ਵੜਿੰਗ ਜੋ ਪੰਜਾਬ Congress ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਪ੍ਰਧਾਨਗੀ ਦੇ ਤੌਰ ਤੇ ਕੰਮ ਕੀਤਾ ਜਾ ਰਿਹਾ, ਸਾਰੀ Congress ਨੂੰ ਇਕੱਠਾ ਕੀਤਾ ਜਾ ਰਿਹਾ। ਔਰ ਪਿਛਲੇ ਦਿਨੀ ਚਰਨਜੀਤ ਸਿੰਘ ਚੰਨੀ ਨੇ ਵੀ ਆਪਣੇ ਘਰ ਵਿੱਚ ਸਾਰੀ ਲੀਡਰਸ਼ਿਪ ਨੂੰ ਬੁਲਾ ਕੇ ਜੋ ਇੱਕ ਸ਼ਕਤੀ ਪ੍ਰਦਰਸ਼ਨ ਦਾ ਸੁਨੇਹਾ ਵੀ ਦਿੱਤਾ ਸੀ, ਜਿਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਨੇ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ, ਸਰਕਾਰ ਦੇ ਖਿਲਾਫ ਵੀ ਵੱਡੀ ਬਿਆਨਬਾਜ਼ੀ ਸ਼ੁਰੂ ਕਰ ਦਿੱਤੀ, ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ। ਜੋ ਚਰਨਜੀਤ ਸਿੰਘ ਚੰਨੀ ਨੂੰ ਹਾਈ ਕਮਾਂਡ ਦੇ ਵੱਲੋਂ ਹਰੀ ਝੰਡੀ ਹੋਈ ਹੈ ਕਿ ਪੰਜਾਬ ਦੇ ਮੁੱਦਿਆਂ ਤੇ ਉੱਪਰ ਗੱਲ ਕੀਤੀ ਜਾਵੇ, ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਜਾਵੇ, ਜਿਸ ਨੂੰ ਲੈ ਕੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਬਿਲਕੁਲ ਸ਼ਾਂਤ ਹੋ ਕੇ ਬੈਠ ਗਏ ਨੇ, ਚੁੱਪ ਹੋ ਕੇ ਬੈਠੇ ਹੋਏ ਨੇ। ਉਹਨਾਂ ਨੇ ਕਦੇ ਵੀ ਮੀਡੀਆ ਵਿੱਚ ਕੋਈ ਬਿਆਨਬਾਜ਼ੀ ਨਹੀਂ ਆਈ, ਜਿਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਨੇ ਜੋ ਪੰਚਾਇਤੀ ਚੋਣਾਂ ਹੋਈਆਂ, ਬਲਾਕ ਸੰਮਤੀ ਚੋਣਾਂ ਹੋਈਆਂ, ਉਸ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਬਿਲਕੁਲ ਉਹਨਾਂ ਨੇ ਉਹਨਾਂ ਦਾ ਵਿਰੋਧ ਕੀਤਾ। ਜਿੱਥੇ ਜਿੱਥੇ ਚੋਣਾਂ ਦੇ ਉੱਪਰ ਧੱਕੇਸ਼ਾਹੀ ਹੋਈ, ਚਰਨਜੀਤ ਸਿੰਘ ਚੰਨੀ ਨੇ ਜਾ ਕੇ ਉੱਥੇ ਆਵਾਜ਼ ਚੁੱਕੀ। ਸੋ ਕਿਤੇ ਨਾ ਕਿਤੇ ਇਹ ਵਿਰੋਧੀ ਧਿਰ ਲੀਡਰ ਦਾ ਕੰਮ ਸੀ, ਪਰ ਚਰਨਜੀਤ ਸਿੰਘ ਚੰਨੀ ਨੇ ਉਹ ਸਾਰਾ ਕੁਝ ਨਿਭਾਇਆ, ਜਿਸ ਕਾਰਨ ਸੂਤਰਾਂ ਤੋਂ ਇਹੀ ਪਤਾ ਲੱਗ ਰਿਹਾ ਕਿ ਪ੍ਰਤਾਪ ਸਿੰਘ ਬਾਜਵਾ ਪਿੱਛੇ ਹਟ ਕੇ ਬੈਠ ਗਏ ਨੇ ਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਉਹਨਾਂ ਨੂੰ ਸੀਐਮ ਨਹੀਂ ਐਲਾਨਿਆ ਜਾਵੇਗਾ, ਸੀਐਮ ਬਣਨਗੇ ਤਾਂ ਚਰਨਜੀਤ ਸਿੰਘ ਚੰਨੀ ਹੀ ਬਣਨਗੇ। ਸੋ ਚਰਨਜੀਤ ਸਿੰਘ ਚੰਨੀ ਦੇ ਚਿਹਰੇ ਤੇ Congress ਚੋਣਾਂ ਲੜੇਗੀ, ਜੋ Congress ਦੇ ਅੰਦਰ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ। ਪੰਜਾਬ ਦੀਆਂ ਚੋਣਾਂ ਦੇ ਵਿੱਚ Congress ਨੇ ਜੋ ਇਹਨਾਂ ਪੰਜਾਬ ਦੀਆਂ ਚੋਣਾਂ ਦੇ ਵਿੱਚ ਆਪਣੀ ਚੰਗੀ ਜਿੱਤ ਦਰਜ ਕੀਤੀ ਹੈ, Congress ਦੂਸਰੇ ਨੰਬਰ ਤੇ ਰਹੀ ਹੈ ਸੱਤਾਧਾਰੀ ਪਾਰਟੀ ਨਾਲੋਂ। ਸੋ Congress ਨੂੰ 2027 ਵਿੱਚ ਸਰਕਾਰ ਬਣਾਉਣ ਦੀ ਆਸ ਜਾਗੀ ਹੈ, ਜਿਸ ਨੂੰ ਲੈ ਕੇ ਪੂਰੀ Congress ਲੀਡਰਸ਼ਿਪ ਇਕਜੁੱਟ ਹੋ ਕੇ ਹੁਣ ਪੰਜਾਬ ਵਿੱਚ ਸਰਕਾਰ ਬਣਾਵੇਗੀ ਔਰ ਜਨਵਰੀ ਦਾ ਪਹਿਲਾ ਹਫ਼ਤਾ ਦੇਖਿਆ ਜਾ ਰਿਹਾ ਹੈ ਹਾਈ ਕਮਾਨ ਦੇ ਵੱਲੋਂ ਕਿ Congress ਦੇ ਵਿੱਚ ਕੀ ਬਦਲਾਅ ਕੀਤੇ ਜਾਂਦੇ ਨੇ, ਕਿਸ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਜੋ ਸਾਡੇ ਕੋਲ ਜਾਣਕਾਰੀ ਆਈ ਹੈ, ਅਸੀਂ ਤੁਹਾਡੇ ਨਾਲ ਉਹ ਸਾਂਝੀ ਕਰਦੇ ਹਾਂ। ਸੋ ਚਰਨਜੀਤ ਸਿੰਘ ਚੰਨੀ ਦੇ ਚਿਹਰੇ ਤੇ ਹੀ 2027 ਦੀਆਂ ਚੋਣਾਂ ਲੜੀਆਂ ਜਾਣਗੀਆਂ Congress ਵੱਲੋਂ।